ਵੈਸੇ ਤੇਰੇ ਘਰ ਆ ਕੇ ਨਾ ਦਿਲ ਲੱਗ ਜਾਂਦਾ ਈ, ਹੋਰ ਗੱਲਾਂ ਦੀ ਗੱਲਾਂ। ਉਹ ਛੋਟੀ ਵੱਲ ਜਾਂਦੀ ਆ ਨਾ, ਉੱਧਰ ਨਹੀਂ ਸਗੋਂ ਮੇਰਾ ਇੰਨਾ ਦਿਲ ਲੱਗਦਾ, ਤੇ ਤੂੰ ਘਰ ਹੀ ਚੀਜ਼ਾਂ ਬਣਾ ਬਣਾ ਕੇ ਮੈਨੂੰ ਇੰਨੀਆਂ ਵਧੀਆ ਖਵਾ ਦਿੰਨੀ ਆ ਨਾ, ਤੇ ਕੋਈ ਹਾਲ ਹੀ ਨਹੀਂ। ਤੇ ਨਾਲੇ ਮੈਨੂੰ ਤੂੰ ਦੱਸ, ਡਰੈਸਾਂ ਵਗੈਰਾ ਲੈ ਲਈਆਂ ਈ?
ਓਹੋ ਭਾਬੀ ਜੀ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਕਿਹੜੀ ਡਰੈਸ ਲਈਏ। ਯਾਰ ਮੈਂ ਸੋਚਣ ਡਈ ਆ ਵਿਆਹ ਤੇ ਆਪਾਂ ਨਾ ਉਹ ਅੱਜ ਕੱਲ੍ਹ ਚੱਲਦੇ ਨਹੀਂ ਐ ਇੰਡੋ ਵੈਸਟਰਨ ਗਾਊਨ ਜੇ, ਉਹ ਲੈ ਲਈਏ। ਆ ਇੰਗਲਿਸ਼ ਜੇ ਕਲਰ ਚੱਲਦੇ ਅੱਜ ਕੱਲ੍ਹ, ਲਾਲ ਪੀਲੇ ਨੀਲੇ ਕੋਈ ਪਾਉਂਦਾ ਪੁੰਦਾ ਤੇ ਹੈ ਨਹੀਂ ਆ। ਤੇ ਤੁਸੀਂ ਮੇਰੇ ਨਾਲ ਨਾ ਉਹ ਕਹਿੰਦੇ ਨਹੀਂ ਆ ਮੈਚਿੰਗ ਕਰ ਲਿਓ।
ਉਹ ਤੇ ਅੱਜ ਕੱਲ੍ਹ ਹਰ ਇੱਕ ਜਗ੍ਹਾ ਤੇ ਮੈਚਿੰਗ ਹੀ ਚੱਲਦੀ ਆ, ਪਰ ਪੁੱਤਰ ਤੈਨੂੰ ਉਹ ਸੋਹਣੇ ਲੱਗਣੇ ਆ, ਮੈਨੂੰ ਨਹੀਂ ਐਡੇ ਵਧੀਆ ਲੱਗਣੇ। ਤੂੰ ਮੈਨੂੰ ਨਾ ਆਪਣੀ ਮੈਚਿੰਗ ਦਾ ਨਾ ਕੋਈ ਸੂਟ ਲੈ ਦੇ।
ਲੈ ਦੱਸ, ਬੁੜੀਆਂ ਬੁੜੀਆਂ ਤੇ ਪਾਈ ਫਿਰਦੀਆਂ, ਤੁਹਾਨੂੰ ਕਿਉਂ ਨਹੀਂ ਸੋਹਣੇ ਲੱਗਣੇ? ਮੇਰੀ ਭਾਬੀ ਵੀ ਤੇ ਉੱਥੇ ਟੋਰ ਹੋਣੀ ਚਾਹੀਦੀ ਆ ਨਾ, ਆਖਿਰਕਾਰ ਨਨਾਣ ਦਾ ਵਿਆਹ ਵਾ।
ਨਹੀਂ ਉਹ ਤੇ ਫਿਰ ਇਸ ਤਰ੍ਹਾਂ ਕਰਾਂਗੀ ਨਾ, ਦੋ ਤੇ ਮੈਂ ਡਰੈਸਾਂ ਲੈ ਲਈਆਂ, ਇੱਕ ਤੇਰੀ ਡਰੈਸ ਪਾ ਲਾਂਗੀ, ਤੇ ਤੇਰੀ ਹੈ ਹੀ ਹੈ, ਤੂੰ ਲੈ ਆਈ ਨਾਲ ਹੀ ਆਪਣੀ।
ਬੜੇ ਕੰਜੂਸ ਜੇ, ਮੇਰੀ ਕਿਉਂ ਪਾਣੀ ਆ? ਮੈਂ ਤੇ ਉਹ ਪਾਈ ਹੋਈ ਆ ਪਿੱਛੇ ਵਿਆਹ ਤੇ, ਤੇ ਸਾਰੇ ਰਿਸ਼ਤੇਦਾਰਾਂ ਨੇ ਆਣਾ, ਉਹਨਾਂ ਨੇ ਕਹਿਣਾ ਲੈ ਲੱਗਦਾ ਇਹਨਾਂ ਨੇ ਆਪਣੀ ਨਾ ਨੂੰਹ ਨੂੰ ਕੁਛ ਲੈ ਕੇ ਨਹੀਂ ਦਿੱਤਾ। ਮੈਂ ਨਹੀਂ ਚਾਹੁੰਦੀ ਕਿ ਤੁਹਾਡਾ ਰੁਤਬਾ ਉੱਥੇ ਘੱਟ ਹੋਵੇ, ਤੁਹਾਡਾ ਰੁਤਬਾ ਤੇ ਮੇਰੇ ਨਾਲੋਂ ਵੀ ਜ਼ਿਆਦਾ ਹੋਣਾ ਚਾਹੀਦਾ ਵਾ।
ਨਹੀਂ।
ਕਿਰਨ, ਕਿਰਨ।
ਹਾਂਜੀ, ਆ ਜਾਓ ਮਾਸੀ ਜੀ।
ਕੌਣ ਆਇਆ ਵਾ?
ਓਏ ਮੇਰੀ ਮਾਸੀ ਸੱਸ ਆ, ਆ ਲਾਗੇ ਕੋਠੀ ਲੈ ਲੈਂਦੇ ਲਈ ਆ ਨਾ।
ਅੱਛਾ ਅੱਛਾ ਅੱਛਾ।
ਜਦੋਂ ਵਿਹਲੇ ਹੁੰਦੇ ਨਾ ਤੇ ਆ ਜਾਂਦੇ ਆ।
ਤੇ ਇੱਧਰ ਹੀ ਆ ਜਾਂਦੇ ਆ ਉਹ?
ਹਾਂ ਹਾਂ।
ਉਹ ਤੇ ਫਿਰ
ਕਿਰਨ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਭਾਬੀ ਆਏ, ਬਹਿ ਜਾਓ।
ਹੋਰ ਠੀਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ ਸ਼ੁਕਰ ਹੈ।
ਹੋਰ ਚਾਹ ਪਾਣੀ ਲਿਆਵਾਂ?
ਨਾ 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 ਨਾ।
ਅੱਛਾ ਅੱਛਾ, ਉਹ ਕੀ ਗੱਲ ਕਰਨ ਦੇ ਸੀਗੇ?
ਉਹ ਨਾ ਮੈਂ ਨਾ ਵਿਆਹ ਹੈਗਾ ਨਾ ਮੇਰੇ ਨਨਾਣ ਦਾ, ਤੇ ਡਰੈਸਾਂ ਦੀ ਗੱਲ ਕਰਦੇ ਪਏ ਸੀ।
ਉਹ ਯਾਰ ਮੇਰੀ ਗੱਲ ਸੁਣੋ, ਕਿਹੜੀ ਡਰੈਸ? ਮੇਰੀ ਗੱਲ ਸੁਣੋ, ਨਾਲ ਇੱਕ ਸਾੜੀ ਜ਼ਰੂਰ ਰੱਖ ਲਿਓ। ਜੇ ਤਾਂ ਮੈਨੂੰ ਪਤਾ ਵਾ ਤੁਹਾਨੂੰ ਸਾੜੀ ਬੜੀ ਵਧੀਆ ਬੰਨ੍ਹਣੀ ਆਉਂਦੀ, ਜੇ ਮੇਰਾ ਵਿੱਚ ਜੇ ਜੀ ਕੀਤਾ ਤੇ ਮੈਂ ਸਾੜੀ ਬੰਨ੍ਹ ਲਾਂਗੀ।
ਪਾਲੀ ਪਾਲੀ, ਵਧੀਆ ਲੱਗੇਗੀ ਨਾਲੇ।
ਹਨਾ?
ਨਾਲੇ ਨਾ ਰਾਤੀ ਨਾ ਤੇਰਾ ਭਰਾ ਵੀ ਕਹਿਣ ਡਿਆ ਸੀ, ਮੰਜੂ ਤੂੰ ਵਧੀਆ ਵਧੀਆ ਨਾ ਸੂਟ ਸਾਰੀਆਂ ਲੈ ਲਈ।
ਠੀਕ।
ਮੈਂ ਕਿਹਾ ਮੈਨੂੰ ਸਾਰਾ ਤੇ ਮੰਮੀ ਨੇ ਸਮਾਨ ਲੈ ਦਿੱਤਾ ਵਾ। ਨਾਲੇ ਸੱਚ ਆਹੋ ਮੇਰੀ ਗੱਲ ਸੁਣ, ਜਿਹੜੀ ਰਿਬਨ ਕਟਾਣੀ ਹੈ ਤੇ ਉਹਦਾ ਇੰਤਜ਼ਾਮ ਸਾਰਾ ਕਰ ਲਿਆ ਆ ਨਾ?
ਕਿਰਨ ਬੇਟੇ, ਮੰਮੀ ਕਿੱਥੇ ਈ?
ਹਾਂ ਮੰਮੀ, ਹਾਂ ਹਾਂ, ਉਹਦਾ ਸਾਰਾ ਇੰਤਜ਼ਾਮ ਕਰ ਲਿਆ ਹੋਇਆ ਵਾ, ਤੁਸੀਂ ਉਸ ਗੱਲ ਦੀ ਟੈਨਸ਼ਨ ਨਾ ਲਓ।
ਹਾਂ।
ਉਹ ਮੰਮੀ ਜਰਾ ਬਾਜ਼ਾਰ ਗਏ ਹੋਏ ਆ, ਉਹਨਾਂ ਨੂੰ ਥੋੜਾ ਕੰਮ ਸੀਗਾ।
ਤੇ ਤਾਈ ਜੀ?
ਤੇ ਉਹ ਵੀ ਨਾਲ ਹੀ ਗਏ ਉਹਨਾਂ ਦੇ। ਕੀ ਕਹਿੰਦੇ?
ਅੱਛਾ, ਵਿਆਹ ਰੱਖ ਲਿਆ ਤਰੀਕ?
ਹਾਂਜੀ ਹਾਂਜੀ।
ਚਲੋ ਵਧੀਆ ਗੱਲ। ਤੇ ਬੈਂਗਲ ਸੈਰਾਮਨੀ ਕਦੋਂ?
ਹਾਂ, ਬਸ ਦੋ ਚਾਰ ਦਿਨਾਂ ਨੂੰ ਹੀ ਆ। ਭਾਬੀ ਜੀ, ਤੁਹਾਨੂੰ ਕਿਹਾ ਸੀ ਨਾ, ਮੇਰੀ ਮਾਸੀ ਲਾਗੇ ਰਹਿੰਦੀ ਆ, ਮਾਸੀ ਨੂੰ ਜ਼ਰੂਰ ਡੱਬਾ ਦਿਓ। ਹੁਣ ਕੋਈ ਗੱਲ ਨਹੀਂ, ਭੇਜ ਦਿਓ ਇਹਨਾਂ ਘਰੇ ਡੱਬਾ ਵੀ।
ਨਹੀਂ ਨਹੀਂ, ਫਿਰ ਕੀ ਹੋ ਗਿਆ? ਕੋਈ ਡੱਬੇ ਨਾਲ ਕੋਈ ਜ਼ਿਆਦਾ ਗੱਲ ਹੁੰਦੀ ਹੈ? ਕੋਈ ਗੱਲ ਨਹੀਂ।
ਨਹੀਂ ਨਹੀਂ ਭੈਣ ਜੀ, ਭੇਜਾਂਗੇ ਭੇਜਾਂਗੇ, ਆਪਣਿਆਂ ਨੂੰ ਨਹੀਂ ਦੇਣਾ।
ਕੋਈ
ਤੇ ਕਿਰਨ, ਤੂੰ ਹੁਣੇ ਤੂੰ ਮੇਰੇ ਨਾਲ ਜਾਣਾ ਹੀ ਹੈ ਨਾ, ਤੇ ਵੰਗਾਂ ਵਗੈਰਾ ਵੀ ਸਾਰਾ ਸਮਾਨ ਲੈਣ ਜਾਣਾ, ਤੈਨੂੰ ਪਤਾ ਹੀ ਹੈ ਕੁੜਮਾਂ ਨੇ ਵੀ ਘਰ ਆਣਾ ਵੈ।
ਹਾਏ ਰੱਬਾ, ਮੈਂ ਪੈਕਿੰਗ ਇੰਨੀ ਕਰਨੀ ਆ ਨਾ, ਮੈਂ ਹਜੇ ਜਿਹੜੇ ਸੂਟ ਭਾਰੇ ਭਾਰੇ ਲਏ ਆ ਨਾ ਜਿਹੜੇ ਪਹਿਲਾਂ ਦੇ, ਉਹ ਸਾਰੇ ਬੈਗ 'ਚ ਪਾਵਾਂ, ਕਿੱਚੇ ਪਾਵਾਂ, ਜਾਂ ਤੇ ਅੱਧੇ ਤੁਸੀਂ ਲੈ ਜਾਓ। ਮੈਂ ਸੋਚਣੀ ਅੱਜ ਜਾਂ ਕੱਲ੍ਹ ਦੇ ਵਿੱਚ ਆ ਜਾਵਾਂ ਤੁਹਾਨੂੰ।
ਕਿਰਨ, ਮੇਰੀ ਗੱਲ ਸੁਣ, ਮੈਂ ਕੰਮ ਆਈ ਸੀ ਪੁੱਤਰ।
ਅੱਛਾ, ਕਿਹੜੇ ਕੰਮ?
ਆਹੋ, ਮੈਂ ਆਈ ਸੀ, ਉਹ ਮੰਮੀ ਤੇਰੀ ਨੂੰ ਦਿੱਤਾ ਸੀ ਕੋਈ ਕੰਮ, ਕਿਹਾ ਸੀਗਾ ਉਹ ਕਰੋਸ਼ੀਏ ਤੇ ਬਣਾਉਣ ਵਾਸਤੇ ਕੋਈ, ਤੇ ਉਹ ਬਣਿਆ ਕਿ ਨਹੀਂ ਬਣਿਆ?
ਉਹ ਤੇ
ਹਾਏ ਹਾਏ ਨੀ, ਕਰੋਸ਼ੀਏ ਤੋਂ ਮੈਨੂੰ ਤੇ ਯਾਦ ਆ ਗਿਆ, ਉਹ ਕਾਨਾ ਜੀ ਦੀ ਡਰੈਸ ਨਾ ਮੈਂ ਵੀ ਦਿੱਤੀ ਹੋਈ ਬਣਨ ਵਾਸਤੇ, ਉਹ ਵੀ ਸੱਚ ਰਸਤੇ ਚੋਂ ਲੈਣੀ ਓ। ਤੇ ਜਦੋਂ ਵੰਗਾਂ ਪਾਣੀਆਂ ਨਾ, ਸਭ ਤੋਂ ਪਹਿਲਾਂ ਕਾਨਾ ਜੀ ਨੂੰ ਨਾ ਸਜਾਣਾ ਵਾ ਅਸੀਂ, ਤੇ ਫੇਰ ਉਹ ਕੰਮ ਕਰਨਾ ਵਾ। ਤੇ ਉਹਦੇ ਨਾ ਮੈਨੂੰ ਕਿ ਮੰਮੀ ਕਹਿਣ ਡੇ ਸੀ, ਜਦੋਂ ਵੰਗਾਂ ਚੜ੍ਹਨੀਆਂ ਉਹਦੀ ਨਨਾਣ ਨੇ ਵੀ ਆਉਣਾ ਵਾ, ਤੇ ਉਹਦੀ ਸੱਸ ਸਹੁਰਾ ਵੀ ਨਾਲ ਆਉਣ, ਤੇ ਮੁੰਡੇ ਵੱਲੋਂ ਕਹਿੰਦੇ ਸੀ ਨਾਲ ਲਿਆਉਣਾ। ਮੈਂ ਕਿਹਾ ਨਹੀਂ, ਅਸੀਂ ਮੁੰਡੇ ਨੂੰ ਨਹੀਂ ਅਸੀਂ ਬੁਲਾਉਣਾ, ਉਹ ਵਿਆਹ ਜਦੋਂ ਹੋਏਗਾ ਨਾ ਉਦੋਂ ਹੀ ਆਵੇ ਸ਼ਗਨਾਂ ਦਾ।
ਤੇ ਬੁਲਾ ਲਿਓ ਮੁੰਡੇ ਨੂੰ ਵੀ, ਕੀ ਹੋ ਗਿਆ ਵਾ?
ਕਿਰਨ, ਗੋਲਡੀ?
ਉਹ ਜਰਾ ਗਏ ਆ।
ਅੱਛਾ, ਤੇ ਅੱਜ ਕੱਲ੍ਹ ਤੇ ਸਾਰੇ ਹੀ ਬੁਲਾ ਲੈਂਦੇ ਜੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ।
ਹਾਂਜੀ ਹਾਂਜੀ, ਨਹੀਂ ਸਾਨੂੰ ਤੇ ਕੋਈ ਗੱਲ ਨਹੀਂ ਗੇ, ਡੈਡੀ ਆ ਨਾ ਜਿਹੜੇ, ਉਹ ਥੋੜ੍ਹੇ ਪੁਰਾਣੇ ਵਿਚਾਰਾਂ ਦੇ ਹੈਗੇ ਆ, ਉਹਨਾਂ ਕੋਲੋਂ ਹੀ ਆ। ਜਦੋਂ ਧੀਆਂ ਸਮਝਾਉਣਗੀਆਂ ਨਾ, ਉਹਨਾਂ ਨੇ ਆਪਣੇ ਆਪ ਸਮਝ ਜਾਣਾ। ਵੈਸੇ ਵੀ ਉਹਨਾਂ ਨੇ ਨਾ ਮੈਨੂੰ ਆਪਣੀ ਨਾ ਨੂੰਹ ਨਹੀਂ ਸਮਝਾਇਆ, ਧੀ ਸਮਝਾਇਆ ਹੈ ਨਾ ਕਿਰਨ।
ਹੂੰ, ਚੰਗੀ ਗੱਲ ਹੈ।
ਤੇ ਦੋ ਭੈਣਾਂ ਐ ਵੈ, ਤੀਸਰੀ ਮੈਂ ਉਹਨਾਂ ਦੀ ਨੂੰਹ ਹੈ, ਲੱਗਦਾ ਹੀ ਨਹੀਂ ਨੂੰਹ ਹੈ, ਸਮਝੋ ਤਿੰਨੇ ਅਸੀਂ ਧੀਆਂ ਵਕਣ ਫਿਰੀ ਤੁਰੀ ਜਾਈਦਾ, ਤੇ ਸਾਨੂੰ ਤੇ ਇਹ ਵੀ ਨਹੀਂ ਪਤਾ ਇੱਕ ਦੂਜੇ ਦੇ ਅਸੀਂ ਕੱਪੜੇ ਵਗੈਰਾ ਵੀ ਪਾ ਲਈਦੇ ਆ। ਇਹ ਸਾਡੀ ਨਨਾਣ ਥੋੜ੍ਹੀ ਹੈਗੀ ਹੈ, ਤੇ ਜਾਂ ਮਤਲਬ ਅਸੀਂ ਭੈਣਾਂ ਭੈਣਾਂ ਵਰਗੀਆਂ ਹੈਗੀਆਂ ਵਾ, ਹੈ ਨਾ ਕਿਰਨ। ਤੇ ਤੂੰ ਮੇਰੀ ਗੱਲ ਸੁਣ, ਆਪਣੀ ਸੱਸ ਨੂੰ ਕਹਿ ਕੇ ਨਾ ਤੇ ਤੂੰ ਜਲਦੀ ਆ ਜਾਈਂ ਸਾਡੇ ਵੱਲ। ਤੇ ਮੈਂ ਹੁਣ ਆਈ ਹੋਈ ਆ, ਤੇ ਮੈਂ ਹੁਣ ਚਲਦੀ, ਜਾਂ ਫਿਰ ਤੈਨੂੰ ਸ਼ਾਮੀ ਇਕੱਠੇ ਚੱਲੀਏ?
ਹੋਏ ਹੋਏ, ਨਹੀਂ ਨਹੀਂ ਭੈਣ ਜੀ, ਜਾਣਾ ਕਿਉਂ ਹੈ? ਕਿਰਨ, ਚਾਹ ਪਾਣੀ ਰੋਟੀ ਪਾਣੀ ਪੁੱਛਿਆ ਨਾ? ਤੇ ਕਦੋਂ ਦੇ ਆਏ ਜੀ?
ਸਵੇਰੇ ਆਈ ਸੀ ਜੇ ਮੈਂ।
ਅੱਛਾ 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 ਅੱਛਾ।
ਹਾਂਜੀ ਹਾਂਜੀ, ਸਵੇਰ ਦੇ ਆਏ ਆ।
ਸੱਚ ਕਿਰਨ, ਮੈਂ ਤੇ ਯਾਦ ਹੀ ਭੁੱਲ ਗਈ ਹਾਂ, ਬੈਂਗਲ ਸੈਰਾਮਨੀ ਤੇ ਜਾਣੀ ਕਿ ਹੋਰ 2-3 ਦਿਨਾਂ ਨੂੰ ਹੈਗੀ ਹੈ, ਤੇ ਲੇਡੀ ਸੰਗੀਤ ਦਾ ਸੋਚਿਆ ਵੇ ਕੁਛ? ਲੇਡੀ ਸੰਗੀਤ ਕਿਸ ਤਰ੍ਹਾਂ ਕਰਨਾ ਵਾ?
ਅੱਜ ਕੱਲ੍ਹ ਝੱਟ ਤਿਆਰੀਆਂ ਹੋ ਜਾਂਦੀਆਂ ਨੇ, ਬਸ ਸਮਾਂ ਮੈਂ ਕਹਿੰਦੀ ਮਿੰਟਾਂ ਸਕਿੰਟਾਂ, ਅੱਜ ਕੱਲ੍ਹ ਸਭ ਕੁਝ ਰੈਡੀਮੇਡ ਮਿਲ ਜਾਂਦਾ ਜੇ, ਟਾਈਮ ਹੀ ਨਹੀਂ ਲੱਗਦਾ, ਝੱਟ ਤਿਆਰੀਆਂ ਹੋ ਜਾਂਦੀਆਂ ਜੇ ਸਾਰੀਆਂ।
ਉਹ ਤੇ
ਪਰ ਗੱਲ ਤੇ ਉਹ ਹੈਗੀ ਨਾ, ਤੁਸੀਂ ਤੇ ਕਹਿ ਤਾ, ਹੁਣ ਇਹਦੇ ਵਾਸਤੇ ਆਪਾਂ ਵੱਖਰਾ ਸੂਟ ਸਵਾਵਾਂਗੇ। ਉੱਤੋਂ ਤੁਸੀਂ ਕਹਿੰਦੇ ਪਏ ਜੇ ਬਾਹਰ ਕਰਨਾ ਵਾ, ਤੇ ਚੂੜੀਆਂ ਦਾ ਤੁਸੀਂ ਕੀ ਕਹਿੰਦੇ ਸੀਗੇ, ਹੋਟਲ ਕਰਨਾ?
ਹਾਂ, ਅੱਜ ਕੱਲ੍ਹ ਬੇਟਾ ਫੈਸ਼ਨ ਹੈਗਾ ਵਾ, ਹੋਟਲ 'ਚ ਕਰਾਂਗੇ ਵਧੀਆ ਰਹੇ। ਲੋਕੀ ਤੇ ਅੱਜ ਕੱਲ੍ਹ ਆਪਣੇ ਘਰ ਖਲੇਰਾ ਪਾਉਂਦੇ ਹੀ ਨਹੀਂ, ਸਾਰੇ ਫੰਕਸ਼ਨ ਬਾਹਰ ਕਰਦੇ ਆ। ਮੇਰੀ ਗੱਲ ਸੁਣ, ਘਰਾਂ ਵਿੱਚ ਕੌਣ ਕੰਮ ਕਰਦਾ ਰਹੇਗਾ? ਨਾਲੇ ਫੰਕਸ਼ਨ ਦਾ ਮਜ਼ਾ ਵੀ ਮਾਰਿਆ ਜਾਂਦਾ। 24 ਘੰਟੇ ਫਿਰ ਅਸੀਂ ਤਾਂ ਭਾਂਡੇ ਮਾਂਜਦੇ ਜੋਗੇ ਰਹੇ ਨਾ, ਭਾਵੇਂ ਸਾਡੇ ਘਰ ਕੰਮਾਂ ਵਾਲੀਆਂ ਸਾਰੀਆਂ ਲੱਗੀਆਂ ਹੋਈਆਂ, ਪਰ ਉਹਨਾਂ ਨਾਲ ਹੱਥ ਵੰਡਾਉਣਾ ਹੀ ਪੈਂਦਾ। ਐਸੇ ਕਰਕੇ ਨਾ ਮੈਂ ਦੋ ਤਿੰਨ ਫੰਕਸ਼ਨ ਦੇਖੇ ਨਾ, ਲੋਕੀ ਬਾਹਰ ਹੀ ਕੋਈ ਕੋਠੀ ਵਗੈਰਾ ਲੈ ਲੈਂਦੇ ਜਾਂ 2-3 ਦਿਨ ਵਾਸਤੇ ਹੋਟਲ ਬੁੱਕ ਕਰ ਲੈਂਦੇ, ਹਨਾ ਭੈਣ ਜੀ?
ਹਾਂਜੀ ਹਾਂਜੀ, ਬਿਲਕੁਲ।
ਹਾਂ।
ਕਿਰਨ, ਮੈਂ ਚੱਲਾਂ ਫਿਰ ਪੁੱਤਰ?
ਨਹੀਂ ਨਹੀਂ ਮਾਸੀ ਜੀ, ਜਾਣਾ ਕਿਉਂ ਆ? ਬਹਿ ਜਾਓ, ਕੋਈ ਨਹੀਂ, ਆ ਜਾਂਦੇ ਆ ਮੰਮੀ ਹੁਣੇ, ਥੋੜੀ ਦੇਰ ਤੱਕ ਚਾਹ ਬਣਾ ਲੈਨੇ, ਇਕੱਠੇ ਹੀ ਪੀ ਲਾਂਗੇ। ਉਹਨਾਂ ਨੇ ਵੀ ਆਉਣ ਹੀ ਵਾਲੇ ਹੋਣੇ, ਤੁਹਾਨੂੰ ਦੱਸਿਆ ਤੇ ਆ, ਥੋੜੀ ਕੁ ਦੂਰ ਗਏ ਆ।
ਨਹੀਂ ਨਹੀਂ, ਚਾਹ ਪੀ ਕੇ ਆਈ ਸਾਂ। ਮੈਂ ਕਿਹਾ ਚੱਲ ਜਰਾ ਮਿਲ ਆਵਾਂ, ਕੰਮ ਕਰਕੇ ਵਿਹਲੀ ਹੋਈ ਸੀ। ਮੈਂ ਕਿਹਾ ਚੱਲ ਨਾਲ ਉਹ ਉਹਨਾਂ ਦਾ ਸਮਾਨ ਬਣ ਗਿਆ, ਉਹਨਾਂ ਨਾਲ ਉਹ ਲੈ ਆਵਾਂ ਤੇ ਨਾਲ ਚੱਲ ਜਰਾ 2 ਮਿੰਟ ਗੱਲ। ਕੋਈ ਨਹੀਂ, ਤੂੰ ਨਾ ਕਰੋ ਆਪਣੀ ਗੱਲਬਾਤ ਕਰੋ ਹੈ।
ਹਾਏ ਹਾਏ ਭੈਣ ਜੀ, ਬੈਠੋ ਤੁਸੀਂ, ਤੁਸੀਂ ਤੇ ਆਪਣੇ ਹੈਗੇ ਹੋ, ਨਾਲੇ ਤੁਸੀਂ ਆਪਣੇ ਘਰ ਆਏ ਹੋ, ਨਾਲੇ ਤੁਸੀਂ ਕਿਹੜਾ ਇੰਨੀ ਦੂਰੋਂ ਆਏ ਹੋ, ਸਾਹਮਣੇ ਤੇ ਆਏ ਹੋ, ਇੱਥੇ ਕੁਛ ਲੁਕੋਇਆ ਥੋੜੀ ਹੋਇਆ ਵਾ।
ਤੇ ਹੋਰ।
ਘਰ ਦੀਆਂ ਗੱਲਾਂ ਚੱਲਦੀਆਂ ਪਈਆਂ ਵਾ ਤੇ ਤੁਸੀਂ
ਉਹੀ ਨਾ।
ਚੱਲ ਕੋਈ ਨਹੀਂ, ਬਹਿ ਜਾਂਦੀ ਹਾਂ।
ਸਗੋਂ ਬੈਠੋ। ਠੀਕ ਹੈ ਨਾ ਕਿਰਨ?
ਤੇ ਹੋਰ ਬਹਿ ਜਾਓ ਥੋੜੀ ਦੇਰ, ਕੋਈ ਨਹੀਂ, ਮੰਮੀ ਆਉਣ ਵਾਲੇ ਹੋਣੇ। ਨਾਲੇ ਮੇਰੀ ਗੱਲ ਸੁਣੋ, ਆ ਗੋਲਡ ਦਾ ਕੀ ਕਰਨਾ ਵਾ? ਤੁਹਾਡੇ ਵੱਲ ਪਹੁੰਚਾ ਦੇਵਾਂ?
ਨਾ ਭੈਣ, ਗੋਲਡ ਨਾ ਮੇਰੇ ਵੱਲ ਨਾ ਪਹੁੰਚਾਈ। ਅੱਜ ਕੱਲ੍ਹ ਨਾ ਆਰਟੀਫਿਸ਼ਲ ਜੁਐਲਰੀ ਪਾਵਾਂਗੇ ਤੇ ਜਿਹੜਾ ਗੋਲਡ ਹੈਗਾ ਨਾ ਉਹ ਬੈਂਕ 'ਚ ਰੱਖ ਦੇਵਾਂਗੇ। ਪਤਾ ਕਿੰਨਾ ਮਹਿੰਗਾ ਗੋਲਡ ਹੈਗਾ ਵਾ।
ਹਾਏ ਹਾਏ, ਆਰਟੀਫਿਸ਼ਲ ਜੁਐਲਰੀ ਤੇ ਪਾਵਾਂਗੇ, ਪਰ ਜੇ ਥੋੜੇ ਟਾਈਮ ਬਾਅਦ ਚੇਂਜ ਕਰਾਂਗੇ, ਫਿਰ ਮੈਂ ਸੋਚਣੀ ਗੋਲਡ ਨਾ ਪਾ ਲਈਏ।
ਨਾ ਭੈਣ, ਗੋਲਡ ਤੇ ਮੈਂ ਬਿਲਕੁਲ ਨਹੀਂ ਪਵਾਉਣਾ। ਕੱਲ੍ਹ ਨੂੰ ਗੁਆਚ ਜਾਵੇ, ਕੁਛ ਹੋ ਜੇ, ਆਰਟੀਫਿਸ਼ਲ ਪਾਉਂਦੇ ਪਾਉਂਦੇ ਮੁੰਦਰੀਆਂ ਅਸੀਂ ਲਾਹ ਕੇ ਇੱਧਰ ਉੱਧਰ ਰੱਖ ਦਈਏ, ਹੋਰ ਭਸੂੜੀ। ਇਹਦੇ ਨਾਲ ਬਿਹਤਰ ਇਹੀ ਹੈ, ਜਿਹੜਾ ਅੱਜ ਕੱਲ੍ਹ ਆਰਟੀਫਿਸ਼ਲ ਹੈ ਨਾ, ਉਹ ਵੀ ਗੋਲਡ ਵਕਣ ਲੱਗਦਾ ਹੀ।
ਭਾਬੀ ਜੀ, ਤੁਸੀਂ ਇਹ ਵੇਖੋ ਕਿੰਨਾ ਹੀ ਮਜ਼ਾ ਆਉਣਾ ਵਾ ਕਿ ਸਾਡੀ ਸਭ ਤੋਂ ਲਾਡਲੀ ਧੀ ਦਾ ਵਿਆਹ ਹੋਣ ਲੱਗਾ ਵਾ।
ਬਿਲਕੁਲ ਸਹੀ ਗੱਲ, ਉਹ ਵੀ ਛੋਟੀ।
ਮੈਂ ਉਹੀ ਕਹਿਣੀ ਆ ਕਿ ਕਾਸ਼ ਵੀ ਤੇ ਬਾਅਦ ਚੋਂ ਆ, ਪਹਿਲਾਂ ਤੇ ਮੇਰੇ ਵਾਸਤੇ ਨਿੱਕੂ ਹੀ ਆ ਨਾ।
ਬਿਲਕੁਲ।
ਜਦੋਂ ਛੋਟੇ ਸੀ ਆਪਾਂ ਕਿੰਨਾ ਖੇਲਦੇ ਸੀਗੇ, ਫਿਰ ਮੈਂ ਵੱਡੀ ਹੋਈ, ਫਿਰ ਮੇਰਾ ਵਿਆਹ ਗਿਆ, ਤੇ ਫਿਰ ਹੁਣ ਵੇਖ ਲਓ ਉਹਦੀ ਵੀ ਵਾਰੀ ਆ ਗਈ। ਟਾਈਮ ਦਾ ਪਤਾ ਹੀ ਨਹੀਂ ਲੱਗਦਾ।
ਚਲੋ ਉਹ ਤੇ ਹੈ ਹੀ ਹੈ, ਨਾਲੇ ਨਾ ਜਿਹੜਾ ਟਾਈਮ ਆ ਜੇ ਨਾ ਉਹੀ ਵਧੀਆ। ਟਾਈਮ ਸਿਰ ਨਾ ਹਰ ਇੱਕ ਚੀਜ਼ ਪੁੱਤਰ ਸੋਹਣੀ ਲੱਗਦੀ ਹੈ, ਨਾਲੇ ਟਾਈਮ ਸਿਰ ਉਹਦਾ ਹੋ ਜਾਏਗਾ ਨਾ ਸਭ ਤੋਂ ਵਧੀਆ। ਨਾਲੇ ਸੱਚ ਆਹੋ।
ਸਿਮਰਨ, ਤੂੰ ਆ ਜਾ, ਬਹਿ ਜਾ।
ਨਹੀਂ ਬਸ ਬਹਿ ਲਿਆ, ਬੜੀ ਦੇਰ ਬਹਿ ਲਿਆ ਏ।
ਕਿਉਂ?
ਤੇ ਮੈਂ ਹੁਣ ਚੱਲਾਂ, ਜਸਬੀਰ ਕਿਤੇ?
ਜਸਬੀਰ ਗਈ ਹੈ ਸੂਟ ਸੀਣੇ ਦੇਣ, ਉਹਦੀ ਨੂੰਹ ਦੀ ਭੈਣ ਦਾ ਵਿਆਹ ਆ ਨਾ, ਤੇ ਉਹ ਸੂਟ ਸੀਣਾ, ਉਹ ਮੋਟੀ ਮੋਟੀ ਉਹਨੇ ਤਰਪਾਈ ਕੀਤੀ ਸੀ, ਉਹ ਲਾਗੇ ਬਹਿ ਕੇ ਕਰਾਉਣ ਲੱਗ ਪਈ ਆ ਤੇ ਮੈਂ ਘਰ ਆ ਗਈ।
ਹਾਂ,
ਆ ਜਾ, ਮੈਂ ਆ ਗਈ ਹੁਣ ਬਈਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਬੈਠੋ ਤੇ ਮੈਂ ਕੋਈ ਨਹੀਂ ਫੇਰ ਆਵਾਂਗੀ।
ਓਹੋ,
ਜਸਬੀਰ ਨੂੰ ਕਿਹਾ ਜੇ।
ਆ ਗਈ ਨਾ ਗੱਲ ਉੱਥੇ ਹੀ ਵੀ ਤੇਰੀ ਭੈਣ ਨਹੀਂ ਹੈਗੀ ਤੇ ਤੂੰ ਬਹਿਣਾ ਨਹੀਂ ਹੁਣ, ਹੈਨਾ?
ਨਹੀਂ ਨਹੀਂ, ਇਹ ਜੀ ਕਿਹੜੀ ਗੱਲ ਹੈ ਭੈਣ ਜੀ?
ਤੇ ਮੈਂ ਵੀ ਤੇ ਤੇਰੀ ਭੈਣ ਹੀ ਆ, ਆ ਜਾ ਬਈਏ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੈਂ ਨਾ ਪਤਾ ਕੀ ਗੱਲ ਜੇ, ਮੈਂ ਨਾ ਬੂਹਾ ਖੁੱਲਾ ਛੱਡ ਆਈ ਹਾਂ ਤੇ ਮੈਨੂੰ ਹੁਣ ਧਿਆਨ ਆਇਆ ਕਿ ਗੇਟ ਨੂੰ ਨਾ ਚਾਬੀ ਲੈ ਆਈ ਹਾਂ ਤੇ ਗੇਟ ਉਵੇਂ ਹੀ ਹੋੜਾ ਲਾ ਆਈ ਹਾਂ।
ਤੇ ਮੈਂ ਚੱਲਨੀ ਆ। ਕੋਈ ਗੱਲ।
ਚਾਹ ਚੂਹ ਪੀਤੀ ਆ?
ਹਾਂ ਹਾਂ, ਸਭ ਕੁਝ ਖਾ ਪੀ ਲਿਆ।
ਐਵੇਂ ਨਾ ਹਾਂ ਹਾਂ ਕਰੀ ਜਾਈ।
ਨਾ ਨਾ, ਸੱਚੀ ਸੱਚੀ, ਮੈਂ ਦੱਸ ਐਵੇਂ।
ਜਸਵੀਰ ਨੇ ਆਖਣਾ ਐਵੇਂ ਮੇਰੀ ਭੈਣ ਘੱਲ ਛੱਡੀ ਆ।
ਨਾ ਨਾ, ਕਾਹਨੂੰ ਐਵੇਂ ਮੈਂ ਜਾ ਸਕਨੀ ਆ? ਸਾਰਾ ਕੁਝ ਖਾ ਪੀ ਲਿਆ ਮੈਂ।
ਮੈਂ ਤਾਂ ਆਖਿਆ ਆ ਜਾ, ਮੈਂ ਬਹਿ ਗਈ ਆ।
ਉਹ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਆਵਾਂਗੀ, ਜਸਬੀਰ ਆਏਗੀ ਨਾ, ਫਿਰ ਆਵਾਂਗੀ। ਚੱਲ।
ਚੱਲ ਠੀਕ ਆ, ਕੋਈ ਨੀ। ਆਈ ਸੀ, ਬੈਠੀ ਨਹੀਂ, ਚਲੀ ਗਈ। ਪਤਾ ਨਹੀਂ ਚਾਹ ਚੂ ਪੁੱਛੀ ਆ ਵਹੁਟੀ ਨੇ ਕਿ ਨਹੀਂ, ਵੇਖਦੀ ਆ।
ਭਾਬੀ, ਮੇਰੀ ਗੱਲ ਸੁਣੋ, ਤੁਸੀਂ ਆਏ ਤੇ ਹੈਗੇ ਜੇ, ਮੇਰਾ ਬੈਗ ਲੈ ਜਾਓ ਹਾਂ ਨਾਲ ਹੀ, ਮੇਰਾ ਓਨਾ ਹੀ ਭਾਰ ਘਟੂਗਾ।
ਨਹੀਂ ਪੁੱਤਰ, ਮੈਂ ਤੇਰਾ ਬੈਗ ਲਿਜਾਂਦੀ ਨਾ ਸੋਹਣੀ ਨਹੀਂ ਲੱਗਦੀ। ਸੱਸ ਸਹੁਰਿਆਂ ਵਾਲਾ ਘਰ ਹੈ ਤੇ ਉਹ ਕੀ ਸੋਚਣਗੇ ਕਿ ਭਰਜਾਈ ਆਈ ਹੈ ਤੇ ਬੈਗ ਢੋ ਕੇ ਚਲੀ ਗਈ ਹੈ। ਤੇ ਨਾਲੇ ਮੈਂ ਨਾ ਨਹੀਂ ਲੈ ਕੇ ਜਾਣਾ, ਤੇ ਨਾਲੇ ਹਜੇ 4-5 ਦਿਨ ਪੁੱਤਰ ਪਏ ਹੋਏ ਆ। ਤੂੰ ਜਦੋਂ ਆਏਗੀ ਨਾ, ਆਪਣਾ ਬੈਗ ਆਪ ਨਾਲ ਲੈ ਕੇ ਆਈ ਤੇ ਸੋਹਣਾ ਲੱਗ।
ਅੱਛਾ, ਮੰਜੂ ਆਈ ਆ।
ਸਤਿ ਸ਼੍ਰੀ ਅਕਾਲ ਜੀ, ਸਤਿ
ਇਹ ਕਿੰਨੇ,
ਲੈ
ਸ਼੍ਰੀ ਅਕਾਲ ਜੀ।
ਹੋਰ ਸੁਣਾ, ਕੀ ਹਾਲ ਹੈ?
ਤਾਈ ਜੀ, ਤੁਸੀਂ ਆ ਗਏ, ਸ਼ੁਕਰ ਆ ਤੁਸੀਂ ਆ ਗਏ। ਨਾਲੇ ਹੁਣ ਮੈਂ ਬਣਾਨੀ ਆ ਪੋਹਾ, ਨਾਲੇ ਆ ਮਾਸੀ ਜੀ ਵੀ ਆਏ ਆ, ਇਕੱਠੇ ਆਪਾਂ ਬਹਿ ਕੇ ਪੋਹਾ ਖਾਣੇ। ਮਾਸੀ।
ਕਿਰਨ, ਕਿਹੜੀ ਮਾਸੀ?
ਆ ਮਾਸੀ ਜੀ ਤੇ ਹੁਣ ਇੱਥੇ ਹੀ ਬੈਠੇ ਸੀਗੇ, ਕਿੱਥੇ ਚਲ ਗਏ?
ਹੁਣੇ ਮਾਸੀ ਜੀ ਆਏ ਸੀ ਨਾ।
ਮਾਸੀ ਜੀ ਤਾਂ ਚਲੇ ਵੀ ਗਏ।
ਹਾਂ।
ਮੈਨੂੰ ਰਾਹ 'ਚ ਮਿਲੇ ਉਹ ਤੇ।
ਚਲ ਗਏ? ਤੇ ਮੈਨੂੰ ਦੱਸ ਜਾਂਦੇ, ਮੈਨੂੰ ਤੇ ਪਤਾ ਹੀ ਨਹੀਂ ਲੱਗਾ ਕਦੋਂ ਉੱਠ ਕੇ ਚਲ ਗਏ। ਮੈਂ ਤੇ ਭਾਬੀ ਨਾਲ ਜਰਾ ਗੱਲਾਂ ਹੀ ਕਰਨ ਦੀ ਸੀਗੀ।
ਤੇ ਮੈਂ ਤੇ ਉਹਨਾਂ ਨੂੰ ਕਿਹਾ ਸੀ ਆ ਜਾਓ ਬਈਓ, ਮੈਂ ਆ ਗਈ ਆ। ਤਾਂ ਨਹੀਂ ਨਹੀਂ, ਮੈਂ ਫੇਰ ਆਵਾਂਗੀ, ਦੀਦੀ ਆਊਗੀ ਮੈਂ ਫੇਰ ਆਵਾਂਗੀ, ਉਹ ਚਲੇ ਗਏ। ਤੁਹਾਨੂੰ ਪਤਾ ਹੀ ਨਹੀਂ।
ਪਰ ਮੈਨੂੰ ਨਹੀਂ ਪਤਾ ਲੱਗਾ ਤਾਈ ਜੀ, ਦੱਸ ਕੇ ਨਹੀਂ ਨਾ ਗਏ।
ਭੈਣ ਜੀ, ਪਰ ਸਾਡੇ ਨਾਲ ਗੱਲਾਂ ਲੱਗੇ ਹੋਈ, ਪਤਾ ਨਹੀਂ ਲੱਗਾ ਕਿ ਕਿਸ ਲਈ ਨਿਕਲ ਗਏ ਆ।
ਮੈਨੂੰ ਤੇ ਰਾਹ 'ਚ ਮਿਲਿਆ।
ਚਲੋ ਛੱਡੋ, ਕੋਈ ਗੱਲ ਨਹੀਂ। ਕੰਮ ਹੋਣਾ ਉਹਨਾਂ ਨੂੰ ਜਾਂ ਘਰੋਂ ਫੋਨ ਆ ਗਿਆ ਹੋਣਾ, ਚੱਲ ਗਏ ਹੋਣੇ ਆ।
ਆਹੋ, ਤੇ ਚੁੱਪ ਕਰਕੇ ਨਿਕਲ ਗਈ ਹੋਣੀ, ਦੱਸਿਆ ਨਹੀਂ ਹੋਣਾ ਵੀ ਚੱਲ ਕੋਈ ਨਹੀਂ, ਮੈਂ ਚੱਲੀ ਹੈਗੀ, ਕਦੇ ਦੀ ਤੇ ਬੈਠੀ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ।
ਹੋਰ ਭੈਣ ਜੀ, ਠੀਕ ਠਾਕ ਹੈ? ਤਿਆਰੀਆਂ ਚੱਲਣ ਡੀਆਂ ਘਰ ਵਿਆਹ ਦੀਆਂ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਤਿਆਰੀਆਂ ਚੱਲਣ ਡਈਆਂ ਤੇ ਤੁਸੀਂ ਵੀ ਹੁਣ ਨਾ ਤਿਆਰ ਰਵੋ ਆਉਣ ਨੂੰ।
ਚਲੋ, ਉਹ ਮੈਂ ਤਿਆਰ ਹੀ ਆ, ਮੈਨੂੰ ਤਿਆਰ ਹੋਣ ਸੂਟ ਸੀਨੇ ਦੇਤੇ ਅਸੀਂ, ਬਸ ਇਹੋ ਹੀ ਹੁੰਦੇ ਜ਼ਿਆਦਾ ਸੂਟਾਂ ਦਾ ਕੰਮ ਹੁੰਦਾ ਜੇ, ਇਹ ਸਿਪ ਜਾਣ ਤੇ ਬਾਕੀ ਕੰਮ ਤੇ ਸਾਰੇ ਹੋ ਹੀ ਜਾਂਦੇ ਜੇ। ਮੰਜੂ, ਤੂੰ ਕਿਰਨ ਨੂੰ ਆਖਣ ਡਈ ਐ ਨਹੀਂ ਨਹੀਂ ਮੈਂ ਨਹੀਂ ਤੈਨੂੰ ਖੜਨਾ ਨਾਲ। ਕੋਈ ਨਹੀਂ, ਲੈ ਜਾ, ਕੰਮ ਦੀ ਕਿਹੜੀ ਗੱਲ ਐ, ਅਸੀਂ ਦੋ ਜਾਣੀਆਂ ਵਾਂ, ਕੰਮ ਤੇ ਅਸੀਂ ਮਿੰਟੋ ਮਿੰਟ ਹੀ ਕਰ ਲੈਣਾ, ਤੇ ਨਾਲੇ ਅਸੀਂ ਕਿਹੜਾ ਕੰਮ ਕਰਨਾ, ਕੰਮਾਂ ਵਾਲੀਆਂ ਤੇ ਲੱਗੀਆਂ, ਕੰਮ ਤੇ ਉਹਨਾਂ ਕਰ ਜਾਣਾ। ਤੇ ਤੂੰ ਲੈ ਜਾਏਂਗੀ ਨਾ ਲਾਗੋ, ਦੋਵੇਂ ਨਨਾਣ ਭਰਜਾਈ ਕੋਈ ਕੰਮ ਧੰਦਾ ਕਰੋਗੇ, ਬਾਹਰ ਅੰਦਰੋਂ ਕੋਈ ਚੀਜ਼ ਲਿਆਉਣੀ ਭੱਜ ਦੌੜ ਕੇ ਲੈ ਆਓਗੇ, ਕਈ ਸਲਾਹਾਂ ਹੁੰਦੀਆਂ ਵਾ ਜਿਹੜੀਆਂ ਕਰ ਲੋਗੀਆਂ, ਤੇ ਇੱਥੇ ਕਿਹੜੇ ਕਰਨਾ ਇਹਨੇ, ਤੂੰ ਲੈ ਜਾ ਇਹਨੂੰ ਨਾਲ ਹੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਡੇ ਨਾਲ ਹੀ ਆਏਗੀ। ਭਾਵੇਂ ਤੁਸੀਂ ਸ਼ਾਮ ਵੇਲੇ ਆ ਕੇ ਛੱਡ ਜਾਣਾ ਤੇ ਭਾਵੇਂ ਕੱਲ੍ਹ ਛੱਡ ਜਾਣਾ।
ਉਹ ਨਹੀਂ ਮੰਜੂ, ਮੈਂ ਕਹਿਣ ਡਈ ਆ ਨਾ, ਤੂੰ ਨਾਲ ਲੈ ਕੇ ਜਾ।
ਪਰ ਭੈਣ ਜੀ ਘਰ ਨਹੀਂ ਨਾ।
ਕੋਈ ਗੱਲ ਨਹੀਂ, ਮੈਂ ਹੈਗੀ ਨਾ, ਮੈਂ ਵੱਡੀ ਆ।
ਵੇਖਿਆ ਕਿੰਨੇ ਚੰਗੇ ਆ ਤਾਈ ਜੀ। ਉਹ ਇਹਨਾਂ ਦੇ ਹੁੰਦਿਆਂ ਮੈਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਆ। ਮੈਨੂੰ ਘਰ ਦਾ ਇੰਨਾ ਕੰਮ ਥੋੜੀ ਕਰਨ ਦਿੰਦੇ ਆ। ਦੋਵੇਂ ਜਾਣੇ ਰਲ ਕੇ ਤੇ ਆਪ ਹੀ ਲੱਗੇ ਰਹਿੰਦੇ ਆ।
ਚਲੋ, ਉਹ ਤੇ ਹੈ ਹੀ ਹੈ।
ਤੈਨੂੰ ਕਾਹਦੀ ਪਰਵਾਹ ਹੋਣੀ ਆ? ਪਰਵਾਹ ਤਾਂ ਸਾਰੀ ਮੈਨੂੰ ਆ।
ਕੀ ਮਤਲਬ ਤੁਹਾਡਾ ਮੰਮੀ?
ਆ ਜਾ ਜਸਬੀਰ।
ਕੀ ਹੋਇਆ?
ਤੈਨੂੰ ਨਹੀਂ ਪਤਾ ਕੀ ਹੋਇਆ?
ਮੈਨੂੰ ਕੁਛ ਵੀ ਨਹੀਂ ਪਤਾ। ਕੀ ਗੱਲ ਕਰਨ ਦੇ ਜੇ, ਦੱਸੋ ਤੇ ਸਹੀ।
ਤੇਰੀ ਮਾਸੀ ਆਈ ਸੀ ਨਾ ਘਰ?
ਹਾਂ ਹਾਂ, ਉਹਨਾਂ ਦੀ ਗੱਲ ਹੀ ਕਰਨ ਦੇ ਆ। ਉਹ ਪਤਾ ਹੀ ਨਹੀਂ ਲੱਗਾ ਕਦੋਂ ਚੱਲ ਗਏ, ਦੱਸ ਕੇ ਵੀ ਨਹੀਂ ਗਏ।
ਤੇ ਸਗੋਂ ਸਾਡੇ ਨਾਲ ਗੱਲਾਂ ਵੀ ਲੱਗੇ ਹੋਏ ਸੀ ਕਰਨ, ਤੇ ਪਤਾ ਹੀ ਨਹੀਂ ਲੱਗਾ ਕਿ ਮਿੰਟੋ ਮਿੰਟ ਹੀ ਨਿਕਲ ਗਏ।
ਉਹ ਤੇ ਮੈਨੂੰ ਰਾਹ 'ਚ ਮਿਲੀ ਆ, ਮੈਂ ਬਥੇਰਾ ਜ਼ੋਰ ਲਾਇਆ ਸੀ, ਆ ਜਾ ਚੱਲੀਏ, ਮੈਂ ਆ ਗਈ ਆ, ਹੁਣ ਬਹਿਨੇ ਖਲੋਨੇ ਆ, ਚਾਹ ਪੀਨੇ ਆ। ਆਂਦੀ ਨਹੀਂ ਨਹੀਂ ਮੈਂ ਫੇਰ ਆਵਾਂਗੀ, ਨਹੀਂ ਨਹੀਂ ਮੈਂ ਫੇਰ ਮੈਂ ਪੀ ਆਈ ਆ ਚਾਹ। ਫੇਰ ਉਹਨੂੰ ਕੀ ਕਹਿੰਦੇ?
ਭੈਣ ਜੀ, ਤੁਸੀਂ ਮੈਨੂੰ ਦੱਸੋ ਕਿ ਆਪਾਂ ਆਪਣੀ ਨੂੰਹ ਧੀ ਨੂੰ ਇਸ ਤਰ੍ਹਾਂ ਦੇ ਸੰਸਕਾਰ ਦਿੱਤੇ ਆ ਕਿ ਘਰ ਕੋਈ ਆਇਆ ਉਹਨਾਂ ਨੂੰ ਪੁੱਛਣਾ ਨਹੀਂ?
ਪੁੱਛਣਾ ਨਹੀਂ? ਪਰ ਮੈਂ ਤੇ ਪੁੱਛਿਆ ਸੀਗਾ ਉਹਨਾਂ ਨੂੰ।
ਵੇਖ ਮੰਜੂ, ਇਹ ਨਾ ਸੋਚੀ ਕਿ ਸ਼ਾਇਦ ਤੂੰ ਆਈ ਆ, ਮੈਂ ਤਦ ਗੱਲ ਸੁਣਾਉਣ ਡਈ ਆ। ਮਾਸੀ ਤੇਰੇ ਕੋ ਪੂਰਾ 1-1.5 ਘੰਟਾ ਬੈਠੀ ਰਹੀ ਆ ਕਿ ਤੂੰ ਆਪਣੀਆਂ ਗੱਲਾਂ ਵਿੱਚ ਇੰਨੀ ਗਵਾਚੀ ਕਿ ਤੈਨੂੰ ਕੋਈ ਪਤਾ ਨਹੀਂ ਲੱਗਾ ਤੇਰੇ ਕੋ ਕੌਣ ਬੈਠਾ, ਕੌਣ ਖਲੋਤਾ, ਕਦੋਂ ਚਲੇ ਗਿਆ। ਤੂੰ ਇਹ ਸੋਚ ਕਿ ਜਿਹੜਾ ਆਪਣੇ ਘਰੋਂ ਆਇਆ ਉਹਦੀ ਤੇ ਗੱਲ ਸੁਣੋ। ਤੂੰ ਬਸ ਵਿਆਹ ਦੀਆਂ ਗੱਲਾਂ 'ਚ ਇੰਨਾ ਕੁ ਗਵਾਚ ਗਈ ਕਿ ਤੈਨੂੰ ਫਿਕਰ ਹੀ ਨਹੀਂ, ਤੈਨੂੰ ਰਿਸ਼ਤਿਆਂ ਦੀ ਕਦਰ ਦਾ ਪਤਾ ਹੀ ਨਹੀਂ ਲੱਗਾ ਕਿ ਰਿਸ਼ਤਿਆਂ ਦੀ ਕੀ ਕਦਰ ਆ।
ਪਰ ਮੈਂ ਤੇ ਉਹਨਾਂ ਨੂੰ ਪੁੱਛਿਆ ਸੀਗਾ।
ਪੁੱਛਿਆ ਸੀ? ਪੁੱਛ ਕੇ ਕੀ ਕਰਦੀ ਰਹੀ ਸੀ? ਹਾਂਜੀ ਮਾਸੀ ਜੀ, ਬੈਠੋ। ਹਾਂ ਹਾਂ, ਮੈਂ ਆਪਣੀ ਭੈਣ ਦੀ ਆਹ ਚੀਜ਼ ਤਿਆਰ ਕਰ ਲਈ। ਹਾਂ ਹਾਂ, ਮੈਂ ਭੈਣ ਦਾ ਇੱਥੇ ਲੈਣਾ। ਹਾਂ ਹਾਂ, ਮੈਂ ਭੈਣ ਦੀ ਆਹ ਚੀਜ਼ ਲੈਣ ਜਾਣੀ ਆ। ਮੈਨੂੰ ਪਤਾ ਹੈ ਕਿ ਤੈਨੂੰ ਭੈਣ ਦੇ ਵਿਆਹ ਦਾ ਚਾਅ ਆ, ਪਰ ਜਿਹੜਾ ਸਾਡੇ ਘਰ ਆਇਆ ਉਹਦਾ ਪੁੱਛਣਾ ਵੀ ਤੇ ਤੇਰਾ ਫਰਜ਼ ਹੈ ਨਾ। ਜੇ ਘਰ ਵਿੱਚ ਸੱਸ ਮਾਂ ਨਹੀਂ ਹੈਗੀ, ਜਿਤਨਾ ਤੂੰ ਆਪਣੇ ਰਿਸ਼ਤਿਆਂ ਨੂੰ ਸਮਝ ਪਾਈ ਆ, ਐਸੇ ਤਰ੍ਹਾਂ ਸਹੁਰਿਆਂ ਦੇ ਰਿਸ਼ਤੇ ਨੂੰ ਵੀ ਤੇ ਸਮਝ ਪਾ ਨਾ। ਤੂੰ ਸੋਚ ਕਿ ਜਿਹੜੀ ਐਡੀ ਦੂਰੋਂ ਚੱਲ ਕੇ ਆਈ ਆ, ਦੂਰੋਂ, ਹਾਂ, ਤੇਰੇ ਮਨ 'ਚ ਇਹ ਆਇਆ ਹੋਣਾ, ਜੇ ਦੂਰੋਂ ਚੱਲ ਕੇ ਆਈ ਹੁੰਦੀ ਫੇਰ ਤਾਂ ਉਹਨੂੰ ਮੈਂ ਪੁੱਛਣਾ ਹੀ ਸੀ, ਉਹ ਤਾਂ ਸਾਹਮਣੇ ਬੂਹੇ 'ਚੋਂ ਹੀ ਆ ਗਈ ਆ।
ਜਸਬੀਰ, ਬਸ ਕਰ, ਚੁੱਪ ਕਰ। ਬੱਚਿਆਂ ਨਾਲ ਐਵੇਂ ਨਹੀਂ ਬੋਲੀਦਾ, ਪਿਆਰ ਨਾਲ ਬੋਲੀਦਾ। ਨਹੀਂ ਪਤਾ ਲੱਗਾ ਹੋਣਾ। ਮੈਂ ਤੇ ਜਦੋਂ ਆਈ ਆ ਇਹਨਾਂ ਨੂੰ ਤਾਂ ਵੀ ਨਹੀਂ ਪਤਾ ਲੱਗਾ। ਮੈਂ ਤੇ ਮੰਜੂ ਲਾ ਕੇ ਆ ਕੇ ਬਹਿ ਗਈ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਮਗਰ ਪੁੱਤ, ਤੇਰੀ ਇਹ ਗਲਤੀ ਹੈ।
ਸਹੀ ਗੱਲ ਆ, ਮੈਨੂੰ ਪਤਾ ਹੀ ਨਹੀਂ ਲੱਗਾ। ਮੈਂ ਇੰਨੀ ਖੋਈ ਪਈ ਸੀ ਆਪਣੀਆਂ ਗੱਲਾਂ ਦੇ ਵਿੱਚ, ਮੈਂ ਮਾਸੀ ਜੀ ਨੂੰ ਇਗਨੋਰ ਕੀਤਾ, ਉਹਨਾਂ ਦੀ ਗੱਲ ਦਾ ਧਿਆਨ ਹੀ ਨਹੀਂ ਦਿੱਤਾ। ਮੈਂ ਤੇ ਭਾਬੀ ਜੀ ਦੋਵੇਂ ਜਾਣੇ ਬਸ ਵਿਆਹ ਦੀਆਂ ਹੀ ਗੱਲਾਂ ਕਰਨ ਦੇ ਸੀ। ਉਹ ਗੱਲਾਂ ਪੁੱਛਣ ਤੇ ਦੇ ਸੀਗੇ, ਪਰ ਉਹਨਾਂ ਦੀ ਗੱਲ ਦਾ ਅੱਧਾ ਕੁ ਜਵਾਬ ਮੈਂ ਦਿੰਦੀ ਸੀ ਤੇ ਬਾਕੀ ਫੇਰ ਮੈਂ ਲੱਗ ਪੈਂਦੀ ਸੀਗੀ।
ਵੇਖ ਕਿਰਨ, ਮੈਂ ਤੈਨੂੰ ਇਹ ਨਹੀਂ ਕਹਿੰਦੀ ਪਈ ਕਿ ਤੇਰੀ ਭਰਜਾਈ ਆਈ ਆ, ਤੂੰ ਉਹਨੂੰ ਪੁੱਛ ਨਾ, ਕੋਈ ਗੱਲ ਨਾ ਕਰ, ਪਰ ਜਿੰਨਾ ਤੂੰ ਆਪਣੀ ਭਰਜਾਈ ਨੂੰ ਅਹਿਮੀਅਤ ਦੇਣ ਡਈ ਸੀ, ਓਨਾ ਤੇਰਾ ਫਰਜ਼ ਸੀ ਆਪਣੀ ਮਾਸੀ ਨੂੰ ਵੀ ਅਹਿਮੀਅਤ ਦੇਣਾ। ਮਾਸੀ ਦੀ ਗੱਲ ਛੱਡ ਪਰਾਂ, ਕੋਈ ਆਂਢ ਗੁਆਂਢ ਚੋਂ ਵੀ ਆ ਜਾਂਦਾ ਤੇ ਫੇਰ ਤੂੰ ਇਹੋ ਕੁਝ ਕਰਨਾ ਸੀ? ਅਗਲਾ ਬੇਵਕੂਫ ਥੋੜਾ, ਅਗਲਾ ਇਹਦੇ ਵਿੱਚ ਆਪਣੀ ਬੇਇੱਜ਼ਤੀ ਸਮਝਦਾ ਹੈ ਕਿ ਮੈਂ ਉਹਦੇ ਘਰ ਆ ਕੇ ਬੈਠਾ ਹੋਇਆ ਤੇ ਸਾਨੂੰ ਤਾਂ ਇਗਨੋਰ ਕਰਨ ਡਈ ਆ।
ਤਾਈਓ ਨਹੀਂ ਉਹ ਮੇਰੇ ਨਾਲ ਚੰਗੀ ਤਰ੍ਹਾਂ ਬੋਲੀ, ਤਾਈਓ ਨਹੀਂ ਬੋਲੀ। ਉਹ ਚੁੱਪ ਕਰਕੇ ਇੱਥੋਂ ਇਸੇ ਕਰਕੇ ਨਿਕਲ ਗਈ ਹੈ। ਇਹਨਾਂ ਨੇ ਉਹਦੀ ਧਿਆਨ ਹੀ ਨਹੀਂ ਦਿੱਤਾ ਗੱਲ ਦਾ, ਨਾ ਹੀ ਇਹਨਾਂ ਨੂੰ ਪਤਾ ਲੱਗਾ ਕਦੋਂ ਗਈ। ਕਹੀਂ ਬਹਿਣ ਨੂੰ ਕਹਿ ਦਈਏ, ਨਾ ਕਹਿ ਦਈਏ, ਚਾਹ ਪਾਣੀ ਲੱਦਾ ਪੁੱਛਿਆ ਹੀ ਨਹੀਂਗਾ। ਨਹੀਂ ਨਾ ਪੁੱਛਿਆ ਚਾਹ ਪਾਣੀ ਪੁੱਤ, ਤਾਂ ਹੀ ਉਹ ਗੁੱਸੇ 'ਚ ਗਈ।
ਵੇਖ ਮੰਜੂ,
ਚੰਗੀ ਗੱਲ ਨਹੀਂ ਹੈ ਬੱਚੇ ਇਹ ਤੇਰੀ।
ਜੇ ਤੁਹਾਡੇ ਘਰ ਮੈਂ ਚਲੀ ਜਾਵਾਂ ਤੇ ਤੁਸੀਂ ਆਪਸ 'ਚ ਹੀ ਗੱਲਾਂ ਬਾਤਾਂ ਲੱਗੇ ਰਹੋ, ਤੇ ਉਸ ਟਾਈਮ ਮੈਨੂੰ ਕੀ ਬੀਤੇਗੀ, ਮੇਰੇ ਦਿਲ ਤੇ ਕੀ ਬੀਤੇਗੀ? ਤੇ ਜਾਂ ਤੂੰ ਇਹ ਸਮਝ ਕਿ ਜਦੋਂ ਇਹਦੀ ਮਾਸੀ ਆਈ ਆ, ਇਹ ਆਪਣੀ ਮਾਸੀ ਨਾਲ ਗੱਲਬਾਤ ਕਰੀ ਜਾਂਦੀ ਆ, ਤੇ ਤੂੰ ਕੀ ਕਹਿਣਾ, ਮੇਰਾ ਕੀ ਫਾਇਦਾ ਇੱਥੇ ਬਹਿਣ ਦਾ, ਇਹ ਤਾਂ ਆਪਣੀਆਂ ਗੱਲਾਂ ਲੱਗੀਆਂ ਹੋਈਆਂ ਕਰਨ।
ਇਹ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ। ਅਸੀਂ ਇਹ ਚੀਜ਼ ਸੋਚੀ ਹੀ ਨਹੀਂ। ਅਸੀਂ ਆਪਣੀ ਗੱਲਾਂ 'ਚ ਇੰਨਾ ਕੁ ਰੁੱਝੇ ਹੋਏ ਸੀ ਤੇ ਉਹਨਾਂ ਦਾ ਪਤਾ ਹੀ ਨਹੀਂ ਲੱਗਾ ਕਿਸ ਲਈ ਆਏ, ਕਿਸ ਲਈ ਨਹੀਂ।
ਪਤਾ ਕਿਰਨ ਕੀ ਹੁੰਦਾ, ਅਗਲਾ ਸੋਚਦਾ ਹੈ ਕਿ ਇਹਨੂੰ ਆਪਣੇ ਪੇਕਿਆਂ ਦਾ ਐਡਾ ਚਾਅ ਆ ਕਿ ਸਹੁਰਿਆਂ ਦੀ ਤੈਨੂੰ ਪਰਵਾਹ ਹੀ ਨਹੀਂ ਹੈਗੀ, ਕੋਈ ਵੀ ਆ ਕੇ ਬੈਠਾ ਹੈ। ਰਿਸ਼ਤੇ ਹਮੇਸ਼ਾ ਇੱਕ ਤੱਕੜੀ ਦੀ ਤਰ੍ਹਾਂ ਰੱਖਣੇ ਚਾਹੀਦੇ ਆ, ਭਾਵੇਂ ਉਹ ਸਹੁਰਿਆਂ ਦੇ ਹੋਣ, ਭਾਵੇਂ ਪੇਕਿਆਂ ਦੇ ਹੋਣ, ਭਾਵੇਂ ਆਂਢ ਗੁਆਂਢ ਦੇ ਹੋਣ।
ਇਹ ਪੇਕਿਆਂ ਦੇ ਹੋਣ।
ਜਿਹੜਾ ਕੋਈ ਆਂਦਾ ਘਰ ਆਏ ਦੀ ਇੱਜ਼ਤ ਕਰਨਾ ਸਾਡਾ ਫਰਜ਼ ਆ। ਉਹਨੂੰ ਪੁੱਛੋ। ਅਗਲਾ ਹੋ ਸਕਦਾ ਹੈ ਕਿ ਕਿਸੇ ਟਾਈਮ ਉਹਨੂੰ ਕੋਈ ਖਾਸ ਹੀ ਚੀਜ਼ ਦੀ ਜ਼ਰੂਰਤ ਹੋਵੇ ਜਿਹੜੇ ਤੁਹਾਡੇ ਕੋਲ ਆਇਆ, ਜਾਂ ਕਿਸੇ ਵੇਲੇ ਕੋਈ ਬੰਦਾ ਮਜਬੂਰੀ 'ਚ ਹੁੰਦਾ। ਐਸੇ ਤਰ੍ਹਾਂ ਕਈ ਰਿਸ਼ਤੇ ਹੁੰਦੇ ਆ ਜੀ ਕਿ ਜਿਹੜੇ ਪਰਵਾਹ ਹੀ ਨਹੀਂ ਕਰਦੇ, ਇਗਨੋਰ ਕਰਦੇ ਆ, ਤੇ ਉਸ ਵਕਤ ਉਸ ਇਨਸਾਨ ਦੇ ਅੰਦਰ ਕਿਸ ਤਰ੍ਹਾਂ ਦੀਆਂ ਗੱਲਾਂ, ਕਿਸ ਤਰ੍ਹਾਂ ਦੇ ਵਿਚਾਰ ਆਉਂਦੇ ਨੇ ਕਿ ਉਹ ਆਪਣੀ ਇਨਸਲਟ ਫੀਲ ਕਰਦਾ ਕਿ ਸ਼ਾਇਦ ਮੈਂ ਗਲਤੀ ਕੀਤੀ ਹੈ।
ਇਗਨੋਰ ਹੀ ਕੀਤਾ ਨਾ ਅਗਲੇ ਨੂੰ ਇੱਕ ਤਰ੍ਹਾਂ।
ਘਰ ਦੇ ਵਿੱਚ ਭਾਵੇਂ ਨੂੰਹ ਆ, ਭਾਵੇਂ ਧੀ ਆ, ਜਿਹੜਾ ਕੋਈ ਆਂਦਾ ਹੈ, ਤੁਹਾਡਾ ਫਰਜ਼ ਹੈ ਉਹਨੂੰ ਪੁੱਛ ਗਿੱਛ ਕਰਨਾ। ਹਾਂ, ਇਹਦੇ 'ਚ ਇੱਕ ਗੱਲ ਹੋਰ ਆ, ਜਾਂ ਤਾਂ ਤੁਹਾਡੇ ਨਾਲ ਅਗਲੇ ਨਾਲ ਲੜਾਈ ਝਗੜਾ ਹੋਇਆ ਹੋਵੇ, ਤੁਸੀਂ ਉਹਦੇ ਨਾਲ ਨਾਰਾਜ਼ ਜੇ, ਆਪਾਂ ਦੋਵੇਂ ਪਾਸੇ ਗੱਲ ਲੈਣ ਡਏ ਆ।
ਫਿਰ ਬੰਦਾ
ਮਗਰ ਨਹੀਂ, ਜੇ ਉਹ ਘਰ ਚੱਲ ਕੇ ਆ ਗਿਆ ਤਾਂ ਸਾਨੂੰ ਪੁੱਛਣਾ ਹੋਊਗਾ, ਭਾਵੇਂ ਉਹ ਲੜਿਆ ਹੀ ਆ।
ਨਹੀਂ ਭੈਣ ਜੀ, ਇਹਦੇ 'ਚ ਕਈ ਵਾਰੀ ਕੀ ਹੁੰਦਾ ਹੈ, ਕਿਸੇ ਬੰਦੇ ਨਾਲ ਸਾਡਾ ਲੜਾਈ ਝਗੜਾ ਹੋਇਆ ਹੁੰਦਾ ਜਾਂ ਉਹਨੇ ਸਾਡੀ ਇਨਸਲਟ ਕਰਕੇ ਸਾਨੂੰ ਘਰੋਂ ਬਾਹਰ ਕੱਢਿਆ ਹੁੰਦਾ ਹੈ, ਨਹੀਂ ਦਿਲ ਕਰਦਾ ਬੁਲਾਣ ਕਰਨ ਨੂੰ, ਹੈਨਾ?
ਨਹੀਂ ਦਿਲ ਕਰਦਾ ਉਹਨੂੰ ਬੁਲਾਉਣ ਚਲਾਉਣ ਤੇ, ਨਹੀਂ ਮਿਲਦਾ।
ਆਪਾਂ ਇਹਦੇ 'ਚ ਦੋਵੇਂ ਦੋਵੇਂ ਗੱਲਾਂ ਦੱਸਣ ਡਏ ਆ ਕਿਉਂਕਿ ਤੁਸੀਂ ਸਾਨੂੰ ਇਹ ਕਰੋਗੇ, ਕਮੈਂਟ ਕਰੋਗੇ ਕਿ ਜੇ ਕੋਈ ਬੰਦਾ ਲੜਿਆ ਹੋਵੇ, ਨਹੀਂ ਦਿਲ ਕਰਦਾ ਫਿਰ? ਫਿਰ ਤਾਂ ਬੰਦਾ ਸੋਚਦਾ ਕਿ ਇਹ ਘਰ ਆ ਕੀ ਗਿਆ ਕਰਨ।
ਉਹਦੀ ਤੇ ਜਿਹਦੀ ਸ਼ਕਲ ਹੀ ਨਹੀਂ ਚੰਗੀ ਲੱਗਦੀ, ਉਹਨੂੰ ਘਰ ਵੜ ਕੇ ਕੌਣ ਰਾਜੀ ਹੈ?
ਕੌਣ ਰਾਜੀ ਆ? ਤੇ ਇੱਕ ਪਾਸੇ ਜਿਹਦੇ ਨਾਲ ਤੁਹਾਡੇ ਰਿਲੇਸ਼ਨ ਚੰਗੇ ਆ, ਬਹੁਤ ਵਧੀਆ ਚੱਲਣ ਡਿਆ ਏ, ਤੇ ਉਹ ਘਰ ਆਇਆ ਏ, ਕੋਈ ਰਿਸ਼ਤੇਦਾਰ ਭੈਣ ਭਰਾ ਦੇ ਸਾਹਮਣੇ ਤੁਸੀਂ ਉਹਨੂੰ ਇਗਨੋਰ ਕਰਨ ਡੇ, ਤੇ ਅਗਲਾ ਕੀ ਸੋਚੂਗਾ? ਉਹ ਤਾਂ ਤੁਹਾਡੇ ਘਰ ਆਏਗਾ ਨਹੀਂ।
ਅਗਲੇ ਨੇ ਉੱਠ ਕੇ ਜਾਣਾ ਵਾ।
ਭੈਣ ਜੀ, ਇਹ ਤਾਂ ਇਹਦੇ 'ਚ ਆਪਾਂ ਮਾਸੀ ਦਾ ਇੱਕ ਰਿਸ਼ਤਾ ਲੈ ਲਿਆ।
ਜੇ ਗਵਾਂਢਣ ਦਾ ਵਿਖਾ ਦੋਗੇ, ਉਹਨੇ ਤੇ ਚਾਰ ਘਰ ਜਾ ਕੇ ਦੱਸਣਾ ਸੀਗਾ।
ਗਵਾਂਢਣ ਦਾ ਹੁੰਦਾ।
ਦੱਸਣਾ ਮੈਂ।
ਉਹਨਾਂ ਨੇ ਤੇ ਇਹੋ ਹੀ ਕਹਿਣਾ, ਲੈ ਭੈਣਾ, ਆ ਤੇਰੀ ਨੂੰਹ ਨੂੰ ਤਾਂ ਅਕਲ ਹੀ ਨਹੀਂ।
ਇਹਨਾਂ ਦਾ ਅਕਲ ਨਹੀਂ ਹੈਗੀ।
ਅਕਲ ਹੀ ਨਹੀਂ।
ਖੈਰ, ਉਹਨੇ ਉਹਦੀ ਸੱਸ ਨੂੰ ਨਹੀਂ ਕਹਿਣਾ, ਉਹਨੇ ਆਂਢ ਗੁਆਂਢ ਕਹਿਣਾ।
ਆ ਚਾਰ ਜਣਿਆਂ ਨੂੰ ਹੋਰ ਕਹਿਣਾ ਵਾ, ਚਾਰ ਜਣਿਆਂ ਨੂੰ ਹੋਰ ਕਹਿਣਾ ਵਾ।
ਹਾਂ।
ਕਿ ਇਹਦੇ ਘਰ ਵੜਿਆ ਨਾ ਕਰੋ, ਇਹਦੀ ਨੂੰਹ ਨੂੰ ਤਾਂ ਅਕਲ ਨਹੀਂ।
ਅਕਲ ਹੀ ਬਸ ਆਪਣਿਆਂ ਨੂੰ ਹੀ ਅਹਿਮੀਅਤ ਹੈਗੀ ਹੈ।
ਵੇਖੋ, ਇਹ ਸਪੈਸ਼ਲੀ ਹੈਗਾ ਨੂੰਹਾਂ ਵਾਸਤੇ ਕਿ ਉਹਨੇ ਬੈਲੈਂਸ ਕਿਸ ਤਰ੍ਹਾਂ ਰੱਖਣਾ। ਜੇ ਤਾਂ ਤੁਹਾਡੀ ਸੱਸ ਮਾਂ ਘਰ ਹੈਗੀ ਆ, ਫਿਰ ਤਾਂ ਚਾਹ ਪਾਣੀ ਐਰਾ ਵਗੈਰਾ ਉਹਨੇ ਬੋਲੀ ਜਾਣਾ, ਕਿਉਂਕਿ ਸੱਸਾਂ ਦੀ ਆਦਤ, ਉਹਨਾਂ ਨੇ ਚੁੱਪ ਰਹਿਣਾ ਹੀ ਨਹੀਂ। ਜਿਸ ਤਰ੍ਹਾਂ ਕਿ ਮੈਂ ਵੀ ਨਹੀਂ ਰਹਿੰਦੀ, ਕੋਈ ਮੇਰੇ ਕੋ ਆ ਜੇ, ਕਿਰਨ ਬੇਟਾ ਪਾਣੀ ਲੈ ਆ, ਭਾਵੇਂ ਉਹ ਅਗਲੀ ਸਾਰਾ ਕੁਝ ਕਿਚਨ 'ਚ ਕਰਨ ਡਈ ਹੁੰਦੀ ਆ, ਕਿਰਨ ਬੇਟਾ ਚਾਹ ਲੈ ਆ, ਉਹ ਨੂੰਹਾਂ ਉਸ ਟਾਈਮ ਕਰਦੀਆਂ।
ਅੱਜ ਬਸ ਬਸ ਇਹ ਬਣਾ ਲਓ, ਬਣਾ ਲਓ।
ਇਹ ਸਪੈਸ਼ਲੀ ਨੂੰਹਾਂ ਵਾਸਤੇ ਆ ਕਿ ਜਦੋਂ ਤੁਹਾਡੀ ਸੱਸ ਮਾਂ ਘਰ ਨਹੀਂ ਹੁੰਦੀ, ਤੁਹਾਡੇ ਪੇਕਿਆਂ ਚੋਂ ਤੁਹਾਡੀ ਸਹੇਲੀ ਕੋਈ ਵੀ ਆ ਜਾਂਦਾ ਹੈ, ਜਿਹੜਾ ਕੋਈ ਤੁਹਾਡੇ ਸਹੁਰੇ ਪਰਿਵਾਰ ਚੋਂ ਆਵੇ, ਉਹਦਾ welcome ਉਸੇ ਤਰ੍ਹਾਂ ਹੀ ਕਰੋ। ਸਗੋਂ ਮੈਂ ਤਾਂ ਕਹਿੰਦੀ ਤੁਹਾਨੂੰ ਜ਼ਿਆਦਾ ਕਰਨਾ ਚਾਹੀਦਾ ਨੂੰਹਾਂ ਨੂੰ।
ਬਿਲਕੁਲ, ਸਹੁਰਿਆਂ ਦਾ ਥੋੜ੍ਹਾ ਜ਼ਿਆਦਾ ਕਰਨਾ, ਪੇਕਿਆਂ ਨੂੰ ਤਾਂ ਪਤਾ ਹੀ ਹੁੰਦਾ ਵਾ ਕਿ ਸਾਡੀ ਧੀ ਕਿਸ ਤਰ੍ਹਾਂ ਦੀ ਹੈ, ਕਿੱਦਾਂ ਦੀ ਹੈ।
ਹਾਂ, ਉਸ ਵਕਤ ਕਹਿਣਾ ਚਾਹੀਦਾ, ਭਾਬੀ ਜੀ, ਵੀਰ ਜੀ, ਮੰਮੀ ਜੀ, ਤੁਸੀਂ ਬੈਠੋ, ਹਾਂ, ਬਾਕੀ ਇਹਦੇ 'ਚ ਇਹ ਵੀ ਗੱਲ ਆ ਕਿ ਜਿਹੜਾ ਬੰਦਾ ਆਂਦਾ ਉਹ ਵੀ ਐਡਾ ਬੇਵਕੂਫ ਨਹੀਂ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਕਿ ਬੈਠੇ ਤੇ ਉਹ ਕਹਿਣਗੇ ਕੋਈ ਗੱਲ ਨਹੀਂ, ਤੁਸੀਂ ਬੈਠੋ ਤੇ ਆਪਾਂ ਚੱਲਦੇ ਆਂ।
ਤੇ ਅਸੀਂ ਕਰਦੇ ਹਾਂ। ਅਸੀਂ ਚੱਲ
ਤੇ ਬਾਕੀ ਜੀ ਅੱਜ ਦਾ ਸਾਡਾ ਟੌਪਿਕ ਤੁਹਾਨੂੰ ਚੰਗਾ ਲੱਗਾ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਹਵਾਵਾਂ ਬਹੁਤ ਚੱਲਣ ਡਈਆਂ ਬਰਫੀਲੀਆਂ
ਠੰਡੀਆਂ
ਠੰਡੀਆਂ।
ਠੰਡੀਆਂ, ਤੇ ਆਪਣੀ ਆਪਣੀ ਸਿਹਤ ਦਾ ਧਿਆਨ ਰੱਖਿਓ। ਬਾਕੀ ਜਿਹੜੇ ਜਿਹੜੇ ਸਾਨੂੰ ਕਮੈਂਟ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਠੀਕ ਹੈ, ਤੁਸੀਂ ਗੁੱਸਾ ਵੀ ਕਰਦੇ ਸਾਡਾ ਨਾਂ ਕਿਉਂ ਨਹੀਂ ਲੈਂਦੇ।
ਹੈਲੋ ਹੈਲੋ।
ਬੇਟਾ ਜੀ, ਉਹ ਟਾਈਮ ਹੀ ਇੰਨਾ ਜ਼ਿਆਦਾ ਕੀ ਕਹਿ ਸਕਦੇ ਬਿਜ਼ੀ ਹੁੰਦਾ ਹੈ।
ਬਿਜ਼ੀ।
ਬੇਇੱਜ਼ਤੀ ਹੁੰਦਾ।
ਹੁਣ ਵੀ ਆਪਾਂ 5:30 ਵਜੇ ਫ੍ਰੀ ਹੋਏ ਆ।
ਹਾਂਜੀ, ਤੇ ਸਰਦੀ ਵੀ ਲੱਗ ਰਹੀ ਆ।
ਮਤਲਬ ਠੰਡ ਵੀ ਇੰਨੀ ਜ਼ਿਆਦੀ।
ਤੇ ਸਰਦੀ ਦੇ ਵਿੱਚ ਗੱਲ ਇਹ ਵੀ ਆ ਕਿ ਕਿਰਨ ਦੀ ਭੈਣ ਦੀ ਮੈਰਿਜ ਆ ਤੇ ਉਹ ਅੱਜ ਉਹਦੀ ਤਿਆਰੀ ਹੋ ਰਹੀ ਆ ਤੇ ਅੱਜ ਉਹ ਜਾ ਰਹੀ ਆ ਪੇਕੇ।
ਪੇਕੇ ਹਾਂ, ਪਰ ਹਜੇ ਇੱਕ ਵਿੱਚ ਸਸਪੈਂਸ ਆ, ਉਹਨੇ ਮੈਨੂੰ ਇੱਕ ਸੂਟ ਕਹਿਤਾ ਜਿਹੜਾ ਮੈਨੂੰ ਲੱਭਣ ਹੀ ਨਹੀਂ ਦਿਆ।
ਕਿਹੜਾ ਸੂਟ?
ਪਤਾ ਨੀ ਕਹਿੰਦੀ ਰੱਖ ਬੈਠੀ ਹੈ ਕਿਤੇ।
ਉਹਦਾ ਹੀ ਸੂਟ ਸੀਗਾ, ਮੈਂ ਪਾ ਕੇ ਆਈ ਸੀ, ਕਹਿੰਦੀ ਉਹ ਲਈ ਆਈ ਕਿਉਂਕਿ ਮੇਰੀ ਪ੍ਰੀ ਵੈਡਿੰਗ ਚ ਯੂਜ਼।
ਓ ਤੂੰ ਲੈ, ਹੁਣ ਲੱਭੋ ਸੂਟ ਕਿੱਥੇ ਆ।
ਹੁਣ ਉਹ ਸਸਪੈਂਸ ਖੋਲਾਂਗੇ, ਪਤਾ ਨਹੀਂ ਲੱਭੂਗਾ ਕਿ ਨਹੀਂ, ਜੇ ਨਹੀਂ ਲੱਭੂਗਾ
ਜੇ ਲੱਭੇਗਾ ਤਾਂ ਜ਼ਰੂਰ ਦੱਸਾਂਗੇ।
ਮੈਂ ਕਹਿ ਦੂੰਗੀ ਚੱਲ ਕੋਈ ਗੱਲ ਨਹੀਂ, ਤੂੰ ਕੋਈ ਹੋਰ ਪਾ ਲਾ।
ਤੇ ਇਹਦੇ ਵਿੱਚ ਅੱਗੇ ਬੜੇ ਜਾਣੇ ਆਖਦੇ ਅੱਜ ਦੀ ਵੀਡੀਓ ਵਿੱਚ ਸਾਡਾ ਸਾਹਿਲ ਬਹੁਤ ਅੱਕਣ ਡਿਆ ਹੈ, ਕਿਉਂਕਿ ਉਹਨੂੰ ਕੈਮਰਾ ਫੜਾਣ ਡਿਆ, ਉਹ ਕੈਮਰਾ ਨਹੀਂ ਫੜ।
ਹਾਂ, ਕੈਮਰਾ ਫੜਨ ਤਾਂ ਸਾਰੇ ਭੱਜਦੇ।
ਮੇਰਾ ਇਰਾਦਾ ਹੈ ਕਿ ਮੈਂ ਅੱਜ ਇਸ ਤਰ੍ਹਾਂ ਬੋਲੀ ਜਾਵਾਂ ਤੇ ਸਾਹਿਲ ਬੈਠਾ ਰਵੇ, ਹੈਨਾ?
ਬੈਠਾ ਰਹੇ। ਨਹੀਂ ਜੀ, 5:30 ਹੋ ਗਏ, ਸਾਡੇ ਜਾਣਾ ਵਾ।
ਹਾਂ, ਸਾਇਲੈਂਟ ਚ।
ਕਿਉਂਕਿ ਸਾਹਿਲ ਆਂਟੀ ਨੇ ਵੀ ਜਾਣਾ।
ਹਾਂ
ਨਹੀਂ ਨਹੀਂ, ਮੈਨੂੰ ਆਪਣਾ ਇੰਨਾ ਜ਼ਰੂਰੀ ਨਹੀਂ ਹੈਗਾ ਜਿੰਨਾ ਸਾਹਿਲ ਦਾ ਹੈਗਾ ਵਾ।
ਫਿਰ ਤੁਸੀਂ ਇੱਥੇ ਰਹਿ ਪੋ।
ਓਕੇ, ਮੈਨੂੰ ਮੰਮੀ ਨੇ ਛੱਡ ਆਉਣਾ ਵਾ।
ਹਾਂ, ਮੰਮੀ ਨੇ ਛੱਡ ਆਣਾ।
ਚਲੋ ਜੀ, ਜੇ ਸਾਡੀ ਸਟੋਰੀ ਵਧੀਆ ਲੱਗੀ, ਸਟੋਰੀ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you so much.